ਬੇਨਤੀ ਕਰ ਰਿਹਾ ਸਾਂ, ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਐਡੀ ਵੱਡੀ ਬੇਅਦਬੀ ਹੋਈ ਹੋਵੇ, ਇਦੋਂ ਵੱਧ ਕਦੋਂ ਜਾਗੋਗੇ ਤੁਸੀਂ? ਹੱਦੋਂ ਵੱਧ ਬੇਅਦਬੀ ਹੋਈ ਹੋਵੇ। ਸਾਡੀਆਂ ਤਿੰਨ ਗੱਲਾਂ ਅੱਜ ਵੀ ਜੇ ਤੁਸੀਂ ਧਿਆਨ ਨਾਲ ਸੁਣੋ ਤੇ ਅੱਜ ਵੀ ਅਧੂਰੀਆਂ ਨੇ ਤਿੰਨ ਗੱਲਾਂ। ਨੰਬਰ 1, ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਜਿਹੜੇ ਉਹ ਅੱਜ ਵੀ ਨਹੀਂ ਪਕੜੇ ਗਏ। ਕਾਹਦੇ ਜਾਗਣ ਦੀ ਗੱਲ ਕਰ ਰਹੇ ਹੋ? ਦੂਜੀ ਗੱਲ, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉੱਥੋਂ ਚੋਰੀ ਹੋਇਆ ਸੀ, ਉਹ ਅੱਜ ਤੱਕ ਵੀ ਨਹੀਂ ਸਾਨੂੰ ਮਿਲਿਆ। ਤੀਜੀ ਗੱਲ ਜਿਹੜੀ ਅਸੀਂ ਕਰਵਾਉਣੀ ਚਾਹੁੰਦੇ ਸਾਂ, ਭਈ ਇਹ ਦੋਸ਼ ਸਿੱਖਾਂ ਤੇ ਹੀ ਨਾ ਲਾਓ, ਤੇ ਉਹ ਵੀ ਅੱਜ ਅਸੀਂ ਦੋਸ਼ ਨਹੀਂ ਹਟਾ ਸਕੇ। ਤਿੰਨੇ ਦੀਆਂ ਤਿੰਨੇ ਗੱਲਾਂ ਪੂਰੀਆਂ ਨੇ। ਸਾਡੀ ਪ੍ਰਾਪਤੀ ਕੀ ਹੈ? ਅਸੀਂ ਗੱਲਾਂ ਤੇ ਏਡੀਆਂ ਕਰਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਇੰਨਾ ਕੁਝ ਹੋਇਆ ਹੋਵੇ ਤੇ ਥੋੜੇ ਜਿਹੇ ਦਿਨਾਂ ਬਾਅਦ ਬਾਦਲ ਦਾ ਬੰਦਾ ਖਡੂਰ ਸਾਹਿਬ ਤੋਂ ਖੜ ਕੇ 65,000 ਵੋਟ ਉੱਤੇ ਜਿੱਤ ਜਾਏ, ਉਹ ਤੂੰ ਕਿਹੜੇ ਜਾਗਣ ਦੀ ਗੱਲ ਕਰਨਾ ਓਏ? ਤੇਰੇ ਘਰ ਘਰ ਅੱਗ ਲੱਗੀ ਪਈ ਹੈ। ਤੂੰ ਉਸੇ ਨੂੰ ਚਾਰ ਇੱਥੇ ਬਾਦਲ ਨੂੰ ਗਾਲਾਂ ਕੱਢਦੇ ਨੇ, ਤੁਸੀਂ 4 ਦਿਨਾਂ ਬਾਅਦ ਉਸੇ ਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਹੋ। ਤੁਹਾਡਾ ਕਿਹੜੇ ਜਾਗਣ ਦੀ ਗੱਲ ਕਰਾਂ ਮੈਂ? ਵੋਟਾਂ ਉਹਨੂੰ ਕੋਈ ਮੁਸਲਮਾਨ ਨਹੀਂ ਪਾਉਂਦਾ, ਵੋਟਾਂ ਉਹਨੂੰ ਕੋਈ ਹਿੰਦੂ ਨਹੀਂ ਪਾਉਂਦਾ, ਵੋਟਾਂ ਕੋਈ ਤੁਹਾਡੇ ਤੋਂ ਬਾਹਰ ਜਾ ਕੇ ਨਹੀਂ ਪਾਉਂਦਾ। ਤੁਹਾਡੇ ਹੀ ਭੈਣ ਭਰਾ ਨੇ ਜਿਹੜੇ ਉੱਥੇ ਵੋਟਾਂ ਪਾ ਕੇ ਫਿਰ ਜਿਤਾ ਦਿੰਦੇ ਨੇ। ਬੁੱਧ।